ਸਾਰੇ ਸੱਜਣਾ ਮਿੱਤਰਾਂ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਖੜੇ ਆ ਪਿੰਡ Lamayuru ਵਿੱਚ। ਕੱਲ ਸ਼ਾਮੀ ਪਹੁੰਚੇ ਸੀ ਸੱਤ ਵਜੇ ਤੇ ਕੀਤਾ ਇਸ ਆਮਚੀ ਗੈਸਟ ਹਾਊਸ ਵਿੱਚ ਸਟੇ। ਰਾਤੀ ਵਧੀਆ ਲੱਗਿਆ ਇੱਥੇ ਦਾ ਖਾਣਾ ਪੀਣਾ, ਲੋਕੀ ਸਟੇ ਕਰਦੇ, ਛੋਟਾ ਜਿਹਾ ਪਿੰਡ ਆ। ਤੇ ਅੱਜ ਦਾ ਸਾਡਾ ਜਿਹੜਾ ਸਫ਼ਰ ਆ, ਉਹ ਪਹਿਲਾਂ ਅਸੀਂ ਇਸ ਪਿੰਡ ਨੂੰ ਕਰਨਾ ਵਿਜ਼ਿਟ। ਇਸ ਪਿੰਡ ਵਿੱਚ ਕਹਿੰਦੇ ਇੱਕ ਇਹੋ ਜਿਹੀ ਮਿੱਟੀ ਹੈਗੀ, ਧਰਤੀ ਹੈਗੀ, ਜਿਹਨੂੰ ਕਹਿੰਦੇ ਆ ਮੂਨਲੈਂਡ, ਵੀ ਚੰਦ ਵਰਗੀ, ਜਿੱਥੇ ਚੰਦ ਤੇ ਮਿੱਟੀ ਹੁੰਦੀ ਆ ਉਹੋ ਜਿਹੀ ਮਿੱਟੀ ਇੱਥੇ ਹੈਗੀ ਆ। ਤਾਂ ਉਹਨੂੰ ਵਿਜ਼ਿਟ ਕਰਾਂਗੇ, ਪਿੰਡ ਨੂੰ ਵਿਜ਼ਿਟ ਕਰਾਂਗੇ, ਇੱਥੇ ਦੀ ਮਾਰਕੀਟ ਨੂੰ ਵਿਜ਼ਿਟ ਕਰਾਂਗੇ। ਇੱਥੇ ਇੱਕ ਬਹੁਤ ਵਧੀਆ ਮੋਨੈਸਟਰੀ ਆ, ਮੋਨੈਸਟਰੀ ਨੂੰ ਵਿਜ਼ਿਟ ਕਰਾਂਗੇ। ਫਿਰ ਅਸੀਂ ਉਸ ਤੋਂ ਬਾਅਦ ਨਿਕਲਾਂਗੇ ਤਰੀਦੂ ਨੂੰ। ਰਸਤੇ ਵਿੱਚ ਦੇਖਾਂਗੇ ਵਾਨ ਸਿੰਘ ਵਾਂਗੜੂ ਦਾ ਜਿੱਥੇ ਉਹ ਪੜ੍ਹਿਆ ਆ ਸਕੂਲ, ਉੱਥੇ ਵਿਜ਼ਿਟ ਕਰਾਂਗੇ, ਬਹੁਤ ਅੱਛਾ ਆ। ਤੇ ਕਰਦੇ ਆ ਫਿਰ ਦੇਖਦੇ ਆ ਇਸ ਪਿੰਡ ਨੂੰ, ਪਿੰਡ ਦੀ ਖੂਬਸੂਰਤੀ ਨੂੰ। ਇਹ ਸੀਗਾ ਇਹ ਇੱਥੋਂ ਦਾ ਪੁਰਾਣਾ ਪਿੰਡ, ਤੇ ਪੁਰਾਣੇ ਪਿੰਡ ਦੇ ਵਿੱਚ ਜਿੰਨੇ ਵੀ ਘਰ ਸੀਗੇ ਉਹ ਤਕਰੀਬਨ ਤਕਰੀਬਨ ਸਾਰੇ ਜਰਜਰ ਹੋ ਗਏ ਆ, ਟੁੱਟ ਚੁੱਕੇ ਆ। ਤੇ ਇਹਨਾਂ ਦੇ ਹਾਲਾਤ ਤੁਹਾਡੇ ਸਾਹਮਣੇ ਆ। ਨੀਚੇ ਉਤਰ ਕੇ ਦੇਖਦੇ ਆ। ਸੁਣਿਆ ਵੀ ਬਹੁਤ ਹੀ ਪੁਰਾਣੀਆਂ ਇਹ ਇਮਾਰਤਾਂ ਹੈਗੀਆਂ, ਬਿਲਕੁਲ ਮੋਨੈਸਟਰੀ ਦੇ ਨਾਲ ਹੀ ਆ ਇਹ ਮੋਨੈਸਟਰੀ Lamayuru, ਉਹਦੇ ਨਾਲ ਹੀ ਆ। ਤੇ ਦੇਖਦੇ ਆ ਫਿਰ, ਚੱਲਦੇ ਆ ਨੀਚੇ ਨੂੰ। ਇਹ ਇੱਥੇ ਦੇ ਬਹੁਤ ਪੁਰਾਣੇ ਘਰ ਸੀਗੇ। ਤੇ ਆਹ ਦੇਖੋ ਕਿੱਦਾਂ ਗੁਫਾਵਾਂ ਜਿਹੀਆਂ ਬਣੀਆਂ ਹੋਈਆਂ। ਲੈ ਉੱਧਰ ਤਾਂ ਮਾਸਟਰ ਜੀ ਘੁੰਮਦੇ ਪਏ ਆ। ਕਿਆ ਹਾਲ ਹੈ ਮਾਸਟਰ ਜੀ, ਠੀਕ ਹੋ? ਵਧੀਆ, ਕਿਆ ਬਾਤ ਆ। ਮਾਸਟਰ ਜੀ ਪਰੇ ਨੂੰ ਘੁੰਮਦੇ ਪਏ ਆ ਤੇ ਆਪਾਂ ਵੀ ਚੱਲਦੇ ਆ ਹੋਰ ਜਿੰਨੀਆਂ ਇੱਥੋਂ ਦੇ ਪੁਰਾਣੇ। ਅੱਛਾ, ਇੱਕ ਛੋਟਾ ਜਿਹਾ ਕਮਰਾ ਲੱਗਦਾ ਆ, ਜਮਾਂ ਹੀ ਛੋਟਾ ਜਿਹਾ। ਕਿਆ ਬਾਤ ਆ, ਕਿੰਨੀਆਂ ਪੁਰਾਣੀਆਂ ਇੱਟਾਂ ਨਾਲ ਬਣਿਆ ਹੋਇਆ। ਤੇ ਪੁਰਾਣੀਆਂ ਇੱਟਾਂ ਕੀ, ਇਹ ਪੁਰਾਣੇ ਜਿਹੜੇ ਪਹਾੜ ਟੁੱਟ ਦੀਆਂ ਸਲੇਟਾਂ ਜਿਹੀ ਟੁੱਟੀਆਂ ਹੁੰਦੀਆਂ, ਉਹਨਾਂ ਦੇ ਮਕਾਨ ਬਣਾਏ ਆ ਇਹਨਾਂ ਨੇ। ਛੱਤ ਦੇਖੋ ਕਿਹੋ ਜਿਹੀ, ਉੱਪਰ ਖਾਨਾ ਛੱਡਿਆ ਹੋਇਆ ਵਿੱਚ ਇਹਨਾਂ ਨੇ। ਕਿਆ ਬਾਤ ਆ ਵੀ। ਤੇ ਇੱਧਰ ਦੇਖੋ ਫਿਰ, ਇੱਕ ਚੀਜ਼ ਹੈਗੀ ਆ ਇੱਥੇ ਅਗਰ ਤੁਰਨਾ ਆ ਤੇ ਤਕਰੀਬਨ ਸਾਹ ਬਹੁਤ ਚੜ੍ਹਦਾ ਆ, ਕਿਉਂਕਿ ਇਸ ਲੱਦਾਖ ਦੇ ਵਿੱਚ ਆਕਸੀਜਨ ਦੀ ਬਹੁਤ ਘਾਟ ਹੁੰਦੀ ਆ। ਹੁਣ ਆਹ ਕਮਰਾ ਦੇਖੋ ਕਿੰਨਾ ਪੁਰਾਣਾ ਬਣਿਆ ਹੋਣਾ ਹੈ, ਅੰਦਰ ਤਾਂ ਕੁਛ ਹੈ ਨਹੀਂ, ਹਨੇਰਾ ਹੀ ਹਨੇਰਾ ਆ ਅੰਦਰ ਤੋਂ ਅੰਦਰ। ਇਹਦੇ ਵਿੱਚ ਗੁਫਾਵਾਂ ਜਿਹੀਆਂ ਬਣੀਆਂ ਹੋਈਆਂ ਆ। ਲੈ ਕਿਆ ਬਾਤ ਆ। ਨਹੀਂ ਨਹੀਂ, ਬਹੁਤ ਹੀ ਤਕਰੀਬਨ ਤਕਰੀਬਨ ਘੱਟੋ ਘੱਟ ਨਹੀਂ ਹਿਸਟਰੀ ਪੁੱਛਾਂਗੇ ਵੀ ਇਹ ਜਿਹੜੀਆਂ ਬਿਲਡਿੰਗਾਂ, ਇਹ ਪੁਰਾਣੇ ਘਰ ਬਣੇ ਹੋਏ ਆ ਤੇ ਕਿੰਨੇ ਕੁ ਪੁਰਾਣੇ ਹੈਗੇ ਇਹ। ਆਹ ਗੁਫਾ ਦੇਖੋ, ਕਿਆ ਬਾਤ ਆ। ਮਾਸਟਰ ਜੀ ਖੜੇ ਆ, ਅਮਨ ਖੜਿਆ ਆ। ਤੇ ਆਹ ਗੁਫਾ ਚ ਵੜਦੇ ਦੇਖਦੇ ਆ। ਅੱਛਾ, ਇਹਦੇ ਵਿੱਚ ਅੰਦਰੋਂ ਤੇ ਕਈ ਰਸਤੇ ਨਿਕਲਦੇ ਆ। ਇੱਧਰ ਵੜੀਏ ਆ ਜਿੱਦਾਂ ਹੁਣ ਦੇਖਿਓ, ਕੀ ਉਸ ਤਰ੍ਹਾਂ ਦੀ ਉਸ ਸਮੇਂ ਦੀ ਕੀ ਇਹਨਾਂ ਨੇ ਕਿੱਦਾਂ ਇੱਕ ਤਰ੍ਹਾਂ ਦਾ ਵਿਗਿਆਨ ਹੀ ਸੀਗਾ। ਆਹ ਛੋਟਾ ਜਿਹਾ ਕਮਰਾ ਆ, ਕਿਆ ਬਾਤ ਆ, ਸੱਤਰ ਨੰਬਰ ਕਮਰਾ। ਚਲੋ ਕਿਆ ਬਾਤ ਆ। ਆਹ ਉੱਪਰ ਦੀਆਂ ਮੰਜ਼ਿਲਾਂ ਬਣੀਆਂ ਹੋਈਆਂ ਇਹਨਾਂ ਦੀ ਪੁਰਾਣੀਆਂ। ਚੱਲਦੇ ਆ ਇੱਧਰ ਨੂੰ, ਇੱਧਰ ਕਿਆ ਆਇਆ, ਇੱਧਰ ਵੀ ਉਹੀ ਇੱਕ ਰਸਤਾ ਨਿਕਲਦਾ ਆ ਪੌੜੀਆਂ ਥਾਣੀ। ਇੱਧਰ ਦੇਖਦੇ ਕਿਆ ਆਇਆ, ਜਿੱਧਰ ਮਾਸਟਰ ਜੀ ਖੜ੍ਹੇ ਆ। ਕਿਆ ਬਾਤ ਆ। ਲਓ ਜੀ, ਮਾਸਟਰ ਜੀ ਨੇ ਤਾਂ ਕੱਢ ਲਿਆ ਰਾਹ। ਲੈ ਵੀ ਲੈ, ਅਸਲ ਦੇ ਵਿੱਚ ਮਾਸਟਰ ਜੀ ਹੈਗੇ ਫਿਜ਼ੀਕਲ ਐਜੂਕੇਸ਼ਨ ਦੇ ਮਾਸਟਰ, ਇਹ ਤਾਂ ਭੱਜ ਲੈਂਦੇ ਆ, ਪਰ ਸਾਡੇ ਕੋਲ ਇੰਨੀ ਐਕਸਰਸਾਈਜ਼ ਹੁੰਦੀ ਨਹੀਂ ਹੈਗੀ ਕਿ ਇਹਨਾਂ ਦਾ ਮੁਕਾਬਲਾ ਕਰ ਲਈਏ। ਬਹੁਤ ਵਧੀਆ ਵਿਊ ਆਇਆ ਆ। ਉਹ ਦੋਸਤੋ, ਤੁਹਾਨੂੰ ਇੱਕ ਸਾਹਮਣੇ ਚੀਜ਼ ਦਿਖਾਉਂਦਾ ਆ। ਇਹ ਇਹ ਇਹਨੂੰ ਕਹਿੰਦੇ ਇਹ ਮੂਨਲੈਂਡ। ਵੀ ਇਹ ਧਰਤੀ, ਇਹ ਮਿੱਟੀ ਤਕਰੀਬਨ ਅਲੱਗ ਜਿਹੀ ਆ, ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਉੱਧਰੋਂ ਦੀ ਕਿਹੋ।
ਨੀਚੇ ਇੱਕ ਛੋਟੇ ਜਿਹੇ ਕਮਰੇ 'ਚ ਇੱਕ ਮੁੰਡਾ ਮਿਲਿਆ। ਮੈਂ ਕਿਹਾ ਯਾਰ ਪੁਰਾਣੀ ਹੋ ਗਈ ਟੁੱਟੀ ਜਾਂ ਕਿੱਦਾਂ ਟੁੱਟੀ? ਕਹਿੰਦਾ ਹੱਥਾਂ ਨਾਲ ਟੁੱਟੀਆਂ। ਮੈਂ ਕਿਹਾ ਭਰਾਵਾ ਮਜ਼ਾਕ ਨਾ ਕਰ, ਫੈਕਟ ਦੱਸ। ਕਹਿੰਦਾ ਜਿਹੜਾ ਇਹ ਪਿੰਡ ਵਾ ਨਾ ਗਿਆਰ੍ਹਵੀਂ ਸੈਂਚੁਰੀ ਦਾ ਬਣਿਆ ਹੋਇਆ ਆ, ਮਤਲਬ ਕਿ ਗਿਆਰ੍ਹਵੀਂ ਸਦੀ ਦਾ। ਤਾਂ ਕਰਕੇ ਇਹ ਬਹੁਤ ਪੁਰਾਣੀ ਚੀਜ਼ਾਂ ਆ ਜਿਹੜੀਆਂ ਟੁੱਟ ਚੁੱਕੀਆਂ ਆ, ਤੇ ਉੱਪਰ ਨਵੀਂ ਮੋਨੈਸਟਰੀ ਬਣੀ ਆ। ਬਹੁਤ ਪੁਰਾਣਾ ਪਿੰਡ ਵਾ। ਇੰਨੀ ਨੀਚੇ ਆ ਗਏ, ਉੱਪਰ ਜਾਂਦਾ ਪੂਰਾ ਸਾਹ ਚੜ੍ਹਦਾ ਪਿਆ ਆ। ਪਹਿਲਾਂ ਰਸਤਾ ਹੀ ਭੁੱਲ ਗਏ ਸੀ, ਇੱਥੇ ਆ ਕੇ ਤਾਂ ਰਸਤਾ ਭੁੱਲ ਗਏ। ਲੈ ਵੀ ਇੱਧਰ ਨੂੰ ਹੈ ਬਾਹਰ ਨੂੰ। ਹੋ ਹੋ ਨਿਕਲੇ, ਬਾਕੀ ਤਿੰਨੇ ਬੰਦੇ ਗਾਇਬ। ਇੱਕ ਤਾਂ ਇੱਥੇ ਆਕਸੀਜਨ ਵੈਸੇ ਘੱਟ ਹੁੰਦੀ ਹੈ ਲੇਹ ਵਾਲੇ ਪਾਸੇ, ਉੱਪਰੋਂ ਦੀ ਭੱਜ ਦੌੜ ਕਰਨੀ ਬਾਹਰ ਵਾਲੇ ਬੰਦੇ ਨੂੰ ਔਖਾ ਹੁੰਦਾ। ਹਲੇ ਹੋਰ ਉੱਪਰ ਚੜ੍ਹਦਾ ਆ। ਇੱਕ ਨਵੀਂ ਹਿਸਟਰੀ ਦੇਖਣ ਨੂੰ ਮਿਲੀ ਆ, ਉਹੀ ਜਿਹੜੀ ਪਿੰਡ Lamayuru ਗਿਆਰ੍ਹਵੀਂ ਸਦੀ 'ਚ ਬਣਿਆ। ਕਿਆ ਬਾਤ ਆ। ਉਹ ਮਿਲ ਗਿਆ ਆਪਣਾ ਇੱਕ ਬੰਦਾ ਉੱਪਰ ਖੜਾ।
ਕੁਛ ਇਹ ਵੀ ਘਰ ਹੈਗੇ ਜਿਹੜੇ ਆਪਾਂ ਕੱਲ੍ਹ ਸ਼ਾਮੀ ਦੇਖੇ ਸੀਗੇ, ਇਹ ਵੀ ਉਹੀ ਪੁਰਾਣੇ ਘਰ ਆ ਵਾ। ਕੁਛ ਉਹ ਪੱਥਰਾਂ ਪਹਾੜਾਂ ਦੇ ਵਿੱਚ ਵੀ ਉਹ ਅੰਦਰੋਂ ਦੀ ਕੁਛ ਨਾ ਗੁਫਾਵਾਂ ਜਿਹੀਆਂ ਬਣੀਆਂ ਹੋਈਆਂ ਪਰੇ ਪਰੇ ਤੱਕ, ਜਿਸ ਤਰ੍ਹਾਂ ਕੀ ਆਹ। दीदी वैसे बताना ये गांव कितना पुराना है वैसे?
Eleventh century.
Eleven century का ना। वो वो जो अ, इसकी कोई हिस्ट्री भी है?
हिस्ट्री तो है मगर मेरे को बोलना नहीं आता है।
है, थोड़ा सा बोल दीजिए, कोई बात नहीं, जितना आप।
लामा लामा जी से पूछ लेना आप मंदिर जगह।
मैंने वहां से पूछा था, वो बोले यहाँ पे सारा पानी था पहले, है ना?
अच्छा, पानी था बोलते हैं। हाँ,
सारा यहाँ पे पानी था, फिर आपके गुरुजी यहाँ पे आए, लामा जी यहाँ पे आए।
यहाँ पे आया राज मंगिमा गुप्पा बोल के एक गुरुजी था, वो श्रीनगर से ऐसे घूम के आया।
अच्छा जी, श्रीनगर से घूम के आया।
हम्म, फिर इधर थोड़ा बैठ के पूजा पाठ करके एक गेहूं को ऐसे छोड़ देता ना, खिला देता है ना, वो खिला देने से उधर एक गेहूं निकल के आता ना, पैदा होता है ना, उसको ऐसे करके आया बोलता है, युंगटुंग बोलते हैं ना, ऐसे ऐसे।
अच्छा जी, अच्छा अच्छा, हाँ हाँ हाँ, कुछ ऐसे करके वो, हाँ।
इसका असली नाम युंगटुंग है, Lamayuru नहीं, ये युंगटुंग इसी के नाम से।
गांव का पुराना नाम युंगटुंग है ना, युंगटू। उन्होंने ये भी बोला कि ना यहाँ पे ना पानी में दो शेर थे, कुछ ऐसे, है ना?
हाँ हाँ, वो दो शेर थे, वो उसी गुम्पा है ना, उसके थोड़ा नीचे के एक ग्राउंड जैसा है छोटा सा, उसी में मार गया बोलते हैं।
अच्छा जी, अच्छा जी, मार गया उन्होंने ना गुरुजी ने।
हाँ गुरु,
अच्छा, फिर ये गांव बचना रुंगटू चलना शुरू हुआ ना।
हाँ हाँ,
तो जो सारे नीचे घर थे वो हम जहाँ पे घूम के आए ना, वो सारे पुराने थे ना।
पुराने थे वो सब, पुराने हैं।
ठीक है ठीक है। बड़ी ग्यारहवीं सेंचुरी से फिर भी बड़ी बड़ी हिस्ट्री है काफी ना।
हाँ हाँ, बड़ी।
बच्चे जा रहे स्कूल? कितने में पढ़ते हो?
चार।
क्या फोर्थ में?
फोर्थ।
तुम कितनी में पढ़ती हो?
मैं भी फोर्थ।
हाँ जी, Fourth fourth.
फोर्थ।
आप थर्ड में।
थर्ड।
क्या नाम है?
Samson Chosdon.
अच्छा, आपका?
Rinchen Dolkar.
आपका बच्चे?
Dechen Chosdon.
<laughs> ਕਿੰਨੇ ਪਿਆਰੇ ਬੱਚੇ ਆ। Thank you madam, ਧੰਨਵਾਦ ਜੀ।
अच्छा जी, welcome.
ਜੀ ਲੋ ਵੀ ਮਿੱਤਰੋ, ਇਹ ਆ ਮੂਨਲੈਂਡ ਜਿਹਦੀ ਆਪਾਂ ਗੱਲ ਕਰਦੇ ਸੀਗੇ।
ਬਿਲਕੁਲ ਯੂਨੀਕ ਜੀ ਧਰਤੀ ਆ। ਮਿੱਟੀ ਦੇਖੋ ਕਿਹੋ ਜੀ ਇਹਦੀ, ਬਾਕੀ ਪਹਾੜਾਂ ਦੇ ਨਾਲ। ਜਿੱਦਾਂ ਆਹ ਪਹਾੜ ਆ ਇੱਧਰ ਵਾ। ਇਹ ਜਗ੍ਹਾ ਮੂਨਲੈਂਡ ਦੇ ਨਾਂ ਤੇ ਮਸ਼ਹੂਰ ਆ। ਕਿਆ ਬਾਤ ਆ ਬਈ। ਅੱਛਾ, ਟੋਏ ਜਿਹੇ ਪਏ ਵਿੱਚ। ਬੱਲੇ ਬੱਲੇ ਬੱਲੇ। ਆਪਾਂ ਐਂ ਤੇ ਆਏ ਆ ਤੇ ਇਹ ਰਸਤਾ ਜਾਂਦਾ ਆ ਲੇਹ ਨੂੰ, ਤੇ ਆਪਾਂ ਨਹੀਂ ਜਾਣਾ ਲੇਹ ਕਿਉਂਕਿ ਆਪਾਂ ਜਾਣਾ ਹੈ ਕਾਰੂ ਨੂੰ। ਇੱਥੋਂ ਬਾਈਪਾਸ ਨਿਕਲਦਾ ਹੈ ਕਾਰੂ ਨੂੰ, ਤੇ ਲੇਹ ਦਾ ਆਪਣਾ ਕੋਈ ਪ੍ਰੋਗਰਾਮ ਹੈ ਨਹੀਂ। ਕਾਰੂ ਤੋਂ ਆਪਾਂ ਜਾਣਾ ਹਾਨਲੇ ਤੇ ਚੱਲਦੇ ਆ ਫਿਰ ਕਾਰੂ ਨੂੰ। ਮਿੱਤਰੋ, ਆਪਾਂ ਲੇਹ ਨੂੰ ਕਰਤਾ ਕ੍ਰੋਸ, ਬਾਈਪਾਸ ਤੋਂ ਆ ਗਏ ਆਪਾਂ ਲੇਹ ਤੋਂ ਅੱਗੇ ਸ਼ੇ, ਤੇ ਇੱਥੇ ਹੈਗੀ ਸ਼ੇ ਦੀ ਮੋਨੈਸਟਰੀ, ਤੇ ਮੋਨੈਸਟਰੀ ਦੇ ਅੰਦਰ ਦੇਖਦੇ ਆ ਹੋਰ ਕਿਆ ਆ। ਚੱਲਦੇ ਅੰਦਰ ਨੂੰ।
ਕਿੰਨਾ ਸੋਹਣਾ ਵਿਊ ਇੱਧਰ ਵੀ ਸ਼ੇਹ ਦੇ ਵਿੱਚ, ਕਿਆ ਬਾਤ ਆ। ਚਾਲੀ ਰੁਪਏ, ਚਲੋ ਵੀ ਚਾਰ ਚਾਲੀ ਰੁਪਏ ਐਂਟਰੀ ਫੀਸ ਆ ਜੀ। ਇਹ ਹੈ ਜੀ ਮੇਨ ਐਂਟਰੀ ਟੈਂਪਲ ਦੀ, ਜੋ ਸ਼ੇਹ ਦੀ ਮੋਨੈਸਟਰੀ ਆ। ਕਿਆ ਬਾਤਾਂ ਨੇ, ਬਹੁਤ ਹੀ ਸ਼ਾਂਤੀ ਅੰਦਰ, ਬਹੁਤ ਹੀ ਸੋਹਣੀ ਜਗ੍ਹਾ ਆ। ਅੰਦਰ ਨੂੰ ਚੱਲਦੇ ਆ ਤੇ ਕਿੰਨੀ ਸ਼ਾਂਤੀ ਅੰਦਰ, ਬਿਲਕੁਲ ਕਿਸੇ ਬੰਦੇ ਦਾ ਕੋਈ ਰੌਲਾ ਨਹੀਂ ਹੈਗਾ। ਭਗਵਾਨ ਜੀ ਦੀ ਮੂਰਤੀ ਬਹੁਤ ਬੜੀ ਸਥਾਪਿਤ ਹੈ ਅੰਦਰ। ਕਿਆ ਬਾਤ ਆ, ਕਿੰਨੀ ਸ਼ਾਂਤੀ ਅੰਦਰ, ਕੋਈ ਰੌਲਾ ਨਹੀਂ ਹੈਗਾ। ਲੋਕਾਂ ਨੇ ਪ੍ਰਸ਼ਾਦ ਚੜਾਇਆ ਹੋਇਆ ਆ, ਜਿੱਦਾਂ ਜਿੱਦਾਂ ਲੋਕਾਂ ਦੀ ਸ਼ਰਧਾ ਹੈਗੀ ਉੱਥੇ ਅੰਦਰ ਹੈ ਨਾ। ਅਤੇ ਬੈਕ ਸਾਈਡ ਜਾਂਦੇ ਹਾਂ, ਬਹੁਤ ਹੀ ਬੜੀ ਮੂਰਤੀ ਆ ਸਥਾਪਿਤ, ਤੁਸੀਂ ਦੇਖ ਰਹੇ ਹੋ। ਕਿਆ ਬਾਤ ਆ। ਬੈਕ ਸਾਈਡ 'ਤੇ ਜਾਂਦੇ ਹਾਂ, ਪਰਿਕਰਮਾ ਕਰਦੇ ਪਏ ਅੰਦਰ। ਕਿਆ ਬਾਤ ਆ, ਕੋਈ ਰੌਲਾ ਨਹੀਂ। ਉਹ ਸਾਹਮਣੇ ਭਿਕਸ਼ੂ ਜੀ ਬੈਠੇ ਹੋਏ ਅੰਦਰ ਪਾਠ ਕਰ ਰਹੇ ਆਪਣਾ, ਇਸ ਕਰਕੇ ਆਪਾਂ ਵੀ ਕੋਈ ਉਹਨਾਂ ਨੂੰ ਡਿਸਟਰਬ ਨਹੀਂ ਕੀਤਾ, ਉਹ ਆਪਣੀ ਸ਼ਾਂਤੀ ਦੇ ਨਾਲ ਆਪਣਾ ਪਾਠ ਕਰ ਰਹੇ ਆ। ਕਿਆ ਬਾਤ ਆ। ਅੰਦਰ ਮੈਂ ਤਾਂ ਨਹੀਂ ਬੋਲਿਆ, ਉੱਥੇ ਇੱਕ ਭਿਕਸ਼ੂ ਜੀ ਆਪਣੀ ਸਾਧਨਾ ਕਰਦੇ ਪਏ ਸੀਗੇ, ਇਸ ਕਰਕੇ ਅੰਦਰ ਭਗਵਾਨ ਬੁੱਧ ਜੀ ਦੀ ਬਹੁਤ ਹੀ ਵੱਡੀ ਮੂਰਤੀ ਸਥਾਪਿਤ ਆ ਤੇ ਅੰਦਰ ਬੋਲਣਾ ਮੁਨਾਸਿਬ ਨਹੀਂ ਸੀਗਾ ਕਿਉਂਕਿ ਉਹਨਾਂ ਦੀ ਭਗਤੀ ਚੱਲਦੀ ਪਈ ਸੀਗੀ। ਬਹੁਤ ਵਧੀਆ ਵੀ, ਕਿਆ ਬਾਤ ਹੈ। ਜੋ ਇਹਨਾਂ ਦੇ ਗੁਰੂ ਜੀ ਨੇ, ਕਿੰਨੀਆਂ ਪੁਰਾਣੀਆਂ ਉੱਥੇ ਛੱਤਾਂ ਪਈਆਂ ਹੋਈਆਂ ਲੱਕੜ ਦੀਆਂ। ਬਹੁਤ ਸ਼ਾਂਤੀ ਵਾਲੀ ਥਾਂ ਆ। ਕਿਆ ਬਾਤ ਆ।
ਤੇ ਐਂਟਰੀ ਵੀ ਇੱਧਰ ਹੀ ਹੁੰਦੀ ਆ ਤੇ ਐਗਜ਼ਿਟ ਵੀ ਇੱਧਰ ਹੀ ਹੁੰਦੇ ਆ। ਬਹੁਤ ਸ਼ਾਂਤੀ ਸੀ ਅੰਦਰ। ਤੇ ਚੱਲਦੇ ਆ ਫਿਰ ਨੀਚੇ ਨੂੰ। ਆਪਣੇ ਸਾਥੀ ਦਾ ਗਏ ਉਹ ਪਹਾੜਾਂ ਤੇ ਟਰੈਕਿੰਗ ਕਰਨ ਨੂੰ, ਉਹ ਪਰੇ ਤੱਕ। ਤੇ ਆਪਾਂ ਦੇਖਦੇ ਇੱਥੇ ਹੋਰ ਹੈ ਕਿਆ। ਸਵੇਰ ਦੇ ਤੁਰੇ ਹੋਏ ਆ ਮਿੱਤਰੋ, ਫਿਰ ਹੁਣ ਪਹੁੰਚੇ ਆ ਪਿੰਡ ਉਪਸੀ। ਫਿਲਹਾਲ ਸਾਡਾ ਪ੍ਰੋਗਰਾਮ ਸੀਗਾ ਪਿੰਡ ਤੇਰੀ ਦੂ ਜਾਣ ਦਾ। ਸਮਾਂ ਹੋ ਗਿਆ ਸਾਢੇ ਛੇ ਦਾ ਤੇ ਹਾਨਲੇ ਹੈਗਾ ਇੱਥੋਂ ਤੀ ਦੋ ਸੌ ਇੱਕ ਕਿਲੋਮੀਟਰ, ਜੋ ਕਿ ਕੱਲ੍ਹ ਨੂੰ ਕਰਾਂਗੇ ਕੰਪਲੀਟ। ਤੇ ਦੋ ਦਿਨ ਰਵਾਂਗੇ ਹਾਨਲੇ ਵਿੱਚ। ਪੰਜਾਹ ਕਿਲੋਮੀਟਰ ਰਸਤਾ ਬੜਾ ਹੀ ਆਫ ਰੋਡ ਆ ਤੇ ਕਾਫੀ ਐਡਵੈਂਚਰਸ ਆ। ਤੇ ਫਿਲਹਾਲ ਆਪਾਂ ਕਰਦੇ ਸਟੇ ਇੱਥੇ ਉਪਸੀ ਪਿੰਡ ਦੇ ਵਿੱਚ, ਘੁੰਮਦੇ ਆ ਪਿੰਡ ਨੂੰ, ਛੋਟਾ ਜਿਹਾ ਪਿੰਡ ਆ, ਦੇਖਦੇ ਪਿੰਡ ਦੀ ਮਾਰਕੀਟ। ਕੱਲ੍ਹ ਸਵੇਰੇ ਕਰਦੇ ਆ ਹਾਨਲੇ।